ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਦਿਓ। ਨਵੀਂ ਸਵੇਰ ਆ, ਨਵੀਂ ਵੀਡੀਓ ਤੇ ਗੱਲ ਕਰ ਦਿਆਂਗੇ। ਜਿਹੜੇ ਭਰਾ ਫੋਨ ਮੈਸੇਜ ਕਰ ਰਹੇ ਨੇ, ਬਾਈ ਸਾਰੇ ਪਸ਼ੂ ਵੇਚਦੇ ਹੋ, ਕੀ ਗੱਲ ਹੋ ਗਈ? ਬਹੁਤ ਸਾਰੇ ਭਰਾਵਾਂ ਨੇ ਗਲਤ ਸੋਚ ਲਿਆ ਵੀ ਸਾਰੇ ਵੇਚਦੇ ਆ। ਬਾਈ ਸਾਰੇ ਨਹੀਂ ਵੇਚਦੇ, ਸਿਰਫ ਆਪਾਂ ਤਿੰਨ ਪਸ਼ੂ ਵੇਚਣੇ ਸੀਗੇ। ਇੱਕ ਵਿਕ ਗਈ ਝੋਟੀ ਤੇ ਗਾਂ ਅੱਜ ਜਾਂ ਕੱਲ੍ਹ ਚ ਵਿਕ ਜਾਣੀ ਆ, ਮੱਝ ਮੈਨੂੰ ਲੱਗਦਾ ਅੱਜ ਲੈ ਜਾਣਗੇ। ਤਿੰਨ ਪਸ਼ੂ ਵੇਚਣੇ ਸੀਗੇ ਆਪਾਂ ਨੇ, ਤਿੰਨੇ ਲਗਭਗ ਵਿਕੇ ਵਰਗੇ ਨੇ। ਕਾਰਨ ਥਾਂ ਦਾ ਤੁਹਾਡੇ ਸਾਹਮਣੇ ਆ, ਇੰਨਾ ਕੁ ਥਾਂ ਹੈਗਾ ਆਪਣਾ, ਇਸ ਨੂੰ ਮੈਂ ਫਾਰਮ ਕਹਿ ਦਿੰਦਾ ਗਾ। ਹੁਣ ਮੂਹਰੇ ਸਿਆਲ ਆਉਂਦਾ, ਰਾਤ ਨੂੰ ਅੰਦਰ ਬੰਨ੍ਹਣੇ ਪੈਂਦੇ ਆ, ਤਰਪਾਲਾਂ ਓੜਨੀਆਂ ਪੈਣਗੀਆਂ ਇੱਥੇ, ਤਾਂ ਕਰਕੇ ਓਨੇ ਕੁ ਪਸ਼ੂ ਰੱਖ ਹੁੰਦੇ ਆ ਜਿੰਨੇ ਕੁ ਬਰਾਂਡੇ ਦੇ ਵਿੱਚ ਬੰਨ ਹੋ ਜਾਣ। ਬਰਾਂਡੇ ਦੇ ਵਿੱਚ ਕਿੱਲੇ ਸਾਰੇ ਸੱਤ ਨੇਗੇ। ਉਧਰਲੇ ਖੂੰਜੇ 'ਚ ਛੋਟਿਆਂ ਨੂੰ ਇੱਕ ਕਿੱਲੇ ਤੇ ਦੋ ਬੰਨ੍ਹ ਦਿੰਦੇ ਆ, ਬਾਕੀ ਵੱਡੇ ਤਾਂ ਸਾਰੇ ਇੱਕ ਕਿੱਲੇ ਤੇ ਇੱਕ ਹੀ ਬੰਨ ਹੁੰਦੇ ਨੇ। ਤਾਂ ਕਰਕੇ ਰਾਤ ਨੂੰ ਔਖਾ ਬਹੁਤ ਹੋ ਜਾਂਦਾ। ਹਰੇਕ ਸਾਲ ਲੋਟ ਕਦੇ ਸੰਗਲ ਤੜਾ ਜਾਂਦੀ ਹੈ ਰਾਤ ਨੂੰ, ਕੋਈ ਕੋਈ ਸਿੰਗ 'ਚ ਫਸਾ ਲੈਂਦੀ ਹੈ। ਪਹਿਲਾਂ ਤਾਂ ਗਾਈਆਂ ਹੁੰਦੀਆਂ ਸੀਗੀਆਂ, ਕੋਈ ਚੱਕਰ ਨਹੀਂ ਸੀਗਾ ਇਹ, ਪਰ ਮੱਝਾਂ ਹੁਣ ਤੁਹਾਨੂੰ ਪਤਾ ਸਿੰਗ ਸੁੰਗ ਇੱਕ ਦੂਜੀ ਦੇ ਮਾਰੀ ਜਾਂਦੀ ਰਹਿੰਦੀਆਂ ਨੇ, ਇੱਕ ਦੂਜੇ ਨਾਲ ਖਿਝੀ ਜਿਹੀ ਜਾਂਦੀ ਰਹਿੰਦੀਆਂ ਨੇ ਜਦੋਂ ਭੀੜੀਆਂ ਹੋਣ, ਫਿਰ ਉਹ ਰਾਤ ਨੂੰ ਬਹੁਤ ਔਖਾ ਹੋ ਜਾਂਦਾ ਗਾ ਤੇ ਨਾਲੇ ਪਸ਼ੂ ਆਪ ਬਹੁਤ ਔਖੇ ਹੁੰਦੇ ਨੇ। ਤਾਂ ਕਰਕੇ ਤਿੰਨ ਕੁ ਪਸ਼ੂ ਵੱਡੇ ਵੇਚ ਕੇ ਸਾਰੇ ਕਟਰੂ ਬਛਰੂ ਨਾਲੇ ਤਾਂ ਅੰਦਰ ਹੋ ਜਾਣਗੇ ਤੇ ਨਾਲੇ ਥਾਂ ਹੋ ਜੂ ਵਧੀਆ ਆਪਣੇ ਕੋਲੇ। ਇਹ ਕਾਰਨ ਸੀਗਾ ਸਭ ਤੋਂ ਵੱਡਾ, ਹੋਰ ਕੋਈ ਕਾਰਨ ਨਹੀਂ ਹੈਗਾ। ਬਾਕੀ ਗਾਂ ਖੜ੍ਹੀ ਆ, ਗਾਂ ਦੀਆਂ ਵੀਡੀਓ ਬਹੁਤ ਸਾਰੇ ਭਰਾ ਮੰਗਦੇ ਹੁੰਦੇ ਨੇਗੇ। ਬਾਈ ਜਿੱਡੀ ਆਪਾਂ ਕਹਿ ਦਿੰਦੇ ਹਾਂ ਫਾਰਮਾਂ 'ਚ ਗਾਂ ਹੁੰਦੀ ਆ ਬੋਡੀ ਸਟਰਕਚਰ ਵਾਲੀ, ਹੈਵੀ weight ਵਾਲੀ ਗਾਂ, ਕੰਨਾਂ ਦੀ ਛੋਟੀ, ਮੂੰਹ ਦਾ ਸੁਨੱਖਪੁਣ, ਪ੍ਰਿੰਟ, ਬਰੀਡਿੰਗ ਕਰੈਕਟਰ, ਉਹ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਗਾਂ ਦੇ ਵਿੱਚ। ਹਾਂ, ਹਜੇ ਕੱਚੀ ਜ਼ਰੂਰ ਆ, ਥੋੜ੍ਹਾ ਜਿਹਾ ਦਿਨ ਲੈਂਦੀ ਆ। ਆਹ ਢਿੱਲਾਂ ਇਹਨੇ ਬਹੁਤ ਜ਼ਿਆਦਾ ਭਰ ਜਾਣੀਆਂ ਨੇ ਹਜੇ, ਇਹਦਾ ਪੂਰਾ ਐਨ ਲੇਵਾ ਬਾਹਰ ਨੂੰ ਆ ਜਾਣਾ, ਲੱਤਾਂ ਇਹਨੇ ਟੱਡ ਕੇ ਖੜਿਆ ਕਰਨੀਆਂ ਨੇ ਪੂਰੀਆਂ ਚੌੜੀਆਂ ਕਰਕੇ, ਜਮਾਂ ਸਿੱਧੀਆਂ। ਲੱਤਾਂ 'ਚ ਜਾਨ ਦੇਖ ਲਓ ਤੁਸੀਂ, ਜਾਨਦਾਰ ਲੱਤਾਂ ਨੇ ਸਾਰੀਆਂ। ਬਹੁਤ ਹੈਵੀ ਗਾਂ ਗੀ। ਇਹਨੇ ਪਹਿਲੇ ਸੂਏ 24-25 ਲੀਟਰ ਦੁੱਧ ਕੱਢਿਆ ਗਿਆ, ਐਤਕੀ 100% 30 ਪਲੱਸ ਜਾਣਾ ਹੈਗਾ ਇਹਨੇ। ਬਾਕੀ ਮੱਝ ਹੈਗੀ, ਮੱਝ ਆ ਖੜ੍ਹੀ ਹੈਗੀ। ਜਿਹੜੇ ਭਰਾਵਾਂ ਨੇ ਘਰ ਮੱਝ ਦੁੱਧ ਪੀਣ ਵਾਸਤੇ ਲੈਣੀ ਆ, ਉਹਨਾਂ ਦੇ ਬਹੁਤ ਸਾਰੇ ਮੈਸੇਜ ਆਉਂਦੇ ਨੇ ਬਈ ਬੇਸ਼ੱਕ ਕੋਈ ਜਾਣ ਪਛਾਣ ਨਾਲ ਲੈ ਜੇ, ਉਹਦੇ ਵੀ ਕਦੇ ਉਹ ਨਹੀਂ ਆਊਗੀ, ਤੰਗੀ ਪਰੇਸ਼ਾਨੀ ਨਹੀਂ ਦਊਗੀ ਮੱਝ ਆਪਣੀ। ਮੱਝ ਨੂੰ 3 ਮਹੀਨੇ ਹੋਏ ਆ ਸੂਈ ਨੂੰ, ਟੀਕਾ ਹਜੇ ਭਰਾਉਣਾ, ਇੱਕ ਅੱਧੇ ਦਿਨ ਦੇ ਵਿੱਚ ਇਹਦੇ ਭਰਾ ਦਾਂਗੇ ਆਪਾਂ। ਇੱਕ ਵਾਰੀ ਜਿਵੇਂ ਆਪਾਂ ਹਰੇਕ ਵਾਰ ਹਰੇਕ ਪਸ਼ੂ ਦੇ ਸੂਣ ਤੋਂ ਬਾਅਦ ਸਫਾਈ ਵਾਲੀ ਦਵਾਈ ਭਰਾਉਣੀ ਹੁੰਦੇ ਆ, ਇਹ ਤੋਂ ਬਾਅਦ ਟੀਕਾ ਭਰਾਉਣੇ ਹੁੰਦੇ ਆ ਅਗਲੀ ਹੀਟ ਤੇ, ਉਹ ਕੰਮ ਇਹਦੇ ਨਾਲ ਕੀਤਾ ਹੋਇਆ, ਸਫਾਈ ਵਾਲੀ ਦਵਾਈ ਭਰਾਈ ਹੋਈ ਆ। ਹੁਣ ਜਦੋਂ ਵੀ ਬੋਲੀ 2-4 ਦਿਨਾਂ ਦੇ ਵਿੱਚ ਮੈਨੂੰ ਇਹ ਲੱਗਦਾ ਬੋਲੂਗੀ, ਉਦੋਂ ਟੀਕਾ ਭਰਾ ਦਾਂਗੇ। ਬਾਕੀ ਜਿਹੜੀ ਗਾਂ ਗੀ ਉਹ ਸਨੋਮੈਨ ਤੋਂ ਪ੍ਰੈਗਨੈਂਟ ਆ, ਸਨੋਮੈਨ ਦਾ ਟੀਕਾ ਲੱਗਿਆ 100% ਆਪਣੀ। ਜਿੱਦਾਂ ਟੀਕਾ ਭਰਾਇਆ ਸੀਗਾ ਉਦੋਂ ਦੀ ਵੀਡੀਓ ਵੀ ਪਈ ਆ ਆਪਣੇ ਕੋਲੇ। ਬਾਕੀ ਜਦੋਂ ਗਾਂ ਚੱਲ ਜਾਣਾ, ਮੱਝ ਨੇ ਚੱਲ ਜਾਣਾ, ਫਿਰ ਆਪਣੇ ਕੋਲੇ ਕਿੱਲਿਆਂ ਦੇ ਹਿਸਾਬ ਨਾਲ ਪਸ਼ੂ ਪੂਰੇ ਸੂਰੇ ਰਹਿ ਜਾਣਗੇ। ਮੂਹਰੇ ਆਹ ਝੋਟੀ ਆ, ਇਹ 'ਚ ਮੈਨੂੰ ਲੱਗਦਾ 2.5 ਕੁ ਮਹੀਨੇ ਰਹਿ ਗਏ ਤਾਂ 3 ਕੁ ਮਹੀਨੇ ਸੂਣ ਦੇ ਵਿੱਚ, ਇਹਨੂੰ ਵੀ ਵੇਚ ਦੇਣਾ ਆਪਾਂ ਚਨਾਬ ਦੀ ਮਾਂ ਨੂੰ। ਫਿਰ ਆਪਣੇ ਕੋਲੇ ਵੱਡੀਆਂ ਚੋਂ ਦੁੱਧ ਵਾਲੀਆਂ ਚੋਂ ਇਕੱਲੀ ਆਹ ਰਹਿ ਜੂਗੀ ਚੰਨੋ ਦੀ ਮਾਂ।
ਇਹ ਰਹਿ ਜੂਗੀ ਚੰਨੋ ਦੀ ਮਾਂ ਤੇ ਹੋਰ ਸਾਰੀਆਂ ਦੁੱਧ ਵਾਲੀਆਂ ਵਿਕ ਜਾਣਗੀਆਂ। ਫਿਰ ਇਦੂੰ ਮਗਰ ਆਪਣੇ ਕੋਲੇ ਗੋਰੀ ਸੂਗੀ, ਉਹ ਰੇਖਾ ਸੂਗੀ, ਜਿਮਨੀ ਸੂ, ਉਹ ਤਿੰਨ ਸੂਣ ਵਾਲੀਆਂ ਹੋ ਜਾਣਗੀਆਂ। ਉਹਨਾਂ ਚੋਂ ਤਿੰਨਾਂ ਦੇ ਹੁਣ ਆਪਾਂ ਸਿਆਲ ਦੇ ਵਿੱਚ ਟੀਕਾ ਭਰਾ ਦੇਣਾ ਹੈਗਾ, ਤਾਂ ਕਰਕੇ। ਬਾਕੀ ਦੋ ਕੱਟੇ ਨੇ, ਇੱਕ ਆਹ ਖੜਾ ਹੈਗਾ ਕੱਟਾ ਤੇ ਇੱਕ ਜਨਾਬ। ਇਹ ਕੋਈ ਰੱਖਣ ਵਾਲਾ ਮੰਗਦਾ ਘਰੇ, ਵੀ ਅਸੀਂ ਵੀ ਘਰੇ ਰੱਖਾਂਗੇ, ਕੋਈ ਭਰੋਸੇ ਵਾਲਾ ਬੰਦਾ ਹੈਗਾ ਸਾਡੇ ਪਿੰਡਾਂ ਦੇ ਲਾਗੇ ਵਾਲਾ, ਉਹਨੂੰ ਦੇ ਦਾਂਗੇ ਸਿਆਲ ਲੰਘਾ ਕੇ। ਦੇਖਦੇ ਹਾਂ ਜੇ ਪਹਿਲਾਂ ਦੇਣ ਦੀ ਸਲਾਹ ਬਣੀ ਪਹਿਲਾਂ ਦੇ ਦਾਂਗੇ, ਪਰ ਦੇਵਾਂਗੇ ਉਸੇ ਨੂੰ ਜਿਹੜਾ ਘਰੇ ਰੱਖੂਗਾ, ਕਿਉਂਕਿ ਇਹਦਾ ਤਾਂ ਆਪਾਂ ਨੂੰ ਟੀਕੇ ਟੂਕੇ ਦਾ ਵੀ ਪਤਾ ਵੀ ਕੋਹੀਨੂਰ ਦਾ ਹੈਗਾ। ਇਹ ਤਾਂ ਜਿਹੜੀ ਗੱਲ ਆ ਬਿਮਾਰ ਜਿਹਾ ਰਿਹਾ, ਤਾਂ ਕਰਕੇ ਇਹਦੀ ਗਰੋਥ ਨਹੀਂ ਹੋਈ, ਨਹੀਂ ਇਹਦੇ ਜ਼ੋਰ ਦਾ ਬਹੁਤ ਦਿੱਤਾ ਹੋਇਆ ਸੀਗਾ। ਚਲੋ ਐਂ ਆ, ਜਿਹੜਾ ਕੁਛ ਹੋਣਾ ਹੁੰਦਾ ਉਹ ਤਾਂ ਹੋ ਕੇ ਹੀ ਰਹਿੰਦਾ, ਆਪਣੇ ਜ਼ੋਰ ਲਾਏ ਦਾ ਕੁਛ ਬਣਦਾ ਨਹੀਂ ਹੁੰਦਾ, ਤਾਂ ਕਰਕੇ ਗੱਲ ਕਰਦੇ ਆਂਗੇ ਆਪਾਂ। ਬਾਕੀ ਬਹੁਤ ਸਾਰੇ ਭਰਾਵਾਂ ਨੇ ਉਹ ਇਮੋਸ਼ਨਲ ਹੋਏ ਪਤਲੋ ਦੀ ਵਾਲੀ ਵੀਡੀਓ ਦੇਖ ਕੇ ਜਦੋਂ ਜਾਂਦੀ ਸੀਗੀ, ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਆ ਬਾਈ। ਔਖਾ ਬਹੁਤ ਜ਼ਿਆਦਾ ਲੱਗਦਾ ਹੈਗਾ, ਐਡੀ ਵੱਡੀ ਝੋਟੀ ਕਰਕੇ ਜਵਾਕਾਂ ਲੋਟ ਪਾਲ ਕੇ ਘਰੋਂ ਤੋਰਨੀ ਬਹੁਤ ਜ਼ਿਆਦਾ ਔਖਾ। ਵਿਚਾਰੀ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਛੁਡਾ ਛੁਡਾ ਕੇ, ਟੱਕਰਾਂ ਮਾਰ ਮਾਰ ਕੇ ਅੰਦਰ ਭੱਜ ਆਉਂਦੀ ਸੀਗੀ। ਇੱਧਰ ਡਿੱਗ ਪਈ ਖਾਲੇ 'ਚ ਬਹੁਤ ਜ਼ਿਆਦਾ ਕਸੂਤੀ, ਅਸੀਂ ਤਾਂ ਡਰ ਗਏ ਵੀ ਲੈ ਝੋਟੀ ਨੂੰ ਕੁਛ ਹੋ ਗਿਆ, ਪਰ ਬਾਬੇ ਦੀ ਕਿਰਪਾ ਨਾਲ ਬਚਤ ਰਹਿ ਗਈ। ਲੱਤਾਂ ਲੁੱਤਾਂ ਦੇ ਸੱਟਾਂ ਜ਼ਰੂਰ ਵੱਜੀਆਂ ਨੇ, ਪਰ ਉੱਦਾਂ ਨਹੀਂ ਹੈਗਾ ਕੋਈ ਵੀ ਨੁਕਸਾਨ ਵਿਚਾਰੀ ਦਾ। ਸੌਖੀ ਸਾਂਦੀ ਪਹੁੰਚ ਗਈ ਬਾਈ, ਹਰਿਆਣੇ ਦੇ ਲੈ ਕੇ ਗਏ ਨੇ, ਰਤੀ ਏਰੀਏ ਦੇ, ਤੇ ਬੜਾ ਸੋਹਣਾ ਉਹਨਾਂ ਦਾ ਲੋਕ ਲੂਕ ਲੱਗੇ ਹੋਏ ਨੇ, ਫਾਰਮ ਵਧੀਆ ਪਾਇਆ ਹੋਇਆ ਹੈਗਾ। ਰਾਤ ਮੈਨੂੰ ਵੀਡੀਓ ਭੇਜੀ ਸੀਗੀ ਉਹਨਾਂ ਨੇ, ਵਧੀਆ ਬੈਠੀ ਗਾਲੀ ਕਰੀ ਜਾਂਦੀ ਸੀਗੀ। ਥੋੜ੍ਹਾ ਜਿਹਾ ਉਹਨਾਂ ਤੇ ਹਜੇ ਯਕੀਨ ਜਿਹਾ ਨਹੀਂ ਕਰਦੀ, ਧਿੱਜਦੀ ਨਹੀਂ ਹੈਗਾ ਹਜੇ ਪਸ਼ੂ, ਜਿਵੇਂ ਕਹਿੰਦੇ ਨੇ ਓਪਰਾ ਮੰਨਦਾ ਹਜੇ। ਜਦੋਂ ਰੋਟੀਆਂ ਰੂਟੀਆਂ ਖਵਾਉਣ ਲੱਗ ਗਏ ਆਪਦੇ ਹੱਥੀਂ, ਫਿਰ ਮਾੜਾ ਜਿਹਾ ਵਿਸ਼ਵਾਸ ਜਿਹਾ ਕਰ ਲੂ, ਫਿਰ ਜੀ ਲਾ ਲੂ ਥੋੜ੍ਹਾ ਜਿਹਾ ਆਪਣਾ। ਬਾਕੀ ਆਹ ਗਾਂ ਦਾ ਤੇ ਮੱਝ ਦਾ ਦੇਖਦੇ ਆਂ ਵੀ ਕਿੰਨਾ ਦੇ ਘਰੇ ਰਲਿਆ ਹੋਇਆ ਦਾਣਾ ਪਾਣੀ ਵਿਚਾਰੀਆਂ ਦਾ। ਤੇ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਹੈ ਵੀਡੀਓ ਨੂੰ ਇੱਥੇ ਤੱਕ ਦੇਖਣ ਵਾਸਤੇ, ਲਾਈਕ ਕਰਨ ਵਾਸਤੇ।